ਦੋਸਤੋ, ਅੱਜ ਫੇਰ ਨਵੀਂ ਵੀਡੀਓ। ਵੈਸੇ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ ਨਦੀ ਦਿਖਾਊਂਗਾ, ਪਰ ਮੈਂ ਤੁਹਾਨੂੰ ਨਦੀ ਕੋਈ ਹੋਰ ਦਿਖਾ ਦਿੰਦਾ। ਅੱਜ ਆਪਾਂ ਆਏ ਆ ਮੇਨ ਗੰਗਾ ਦੇ ਘਾਟ ਤੇ, ਜਿੱਥੇ ਆਪਣੇ ਕੋਲ ਰਾਮ ਝੂਲਾ ਤੇ ਲਕਸ਼ਮਣ ਝੂਲਾ। ਤੇ ਤੁਸੀਂ ਦੇਖੋ ਰਾਮ ਝੂਲਾ ਤੇ ਲਕਸ਼ਮਣ ਝੂਲਾ ਮੈਂ ਤੁਹਾਨੂੰ ਦਿਖਾ ਰਿਹਾ। ਇੱਕ ਝੂਲਾ ਤੁਹਾਨੂੰ ਮੇਰੇ ਪਿੱਛੇ ਦਿਖ ਰਿਹਾ ਹੋਊਗਾ, ਦਿਖ ਰਿਹਾ ਤੁਹਾਨੂੰ? ਨਹੀਂ ਦਿਖ ਰਿਹਾ ਨਾ, ਉਹ ਦੂਰ ਦਿਖ ਰਿਹਾ, ਉਹ ਰਿਹਾ। ਚਲੋ ਮੈਂ ਇੱਧਰਲੇ ਪਾਸੇ ਬੈਕ ਕੈਮਰਾ ਕਰਕੇ ਤੁਹਾਨੂੰ ਦਿਖਾਉਣਾ ਹੈਗਾ। ਤਾਂ ਦੋਸਤੋ, ਸਾਹਮਣੇ ਰਿਹਾ ਰਾਮ ਝੂਲਾ। ਇਹ ਮੈਨੂੰ ਕਨਫਰਮ ਨਹੀਂ ਹੈਗਾ ਕਿ ਉਹ ਰਾਮ ਝੂਲਾ ਵਾ ਜਾਂ ਉਹ ਰਾਮ ਝੂਲਾ ਵਾ। ਇਹਨਾਂ ਦੋਵਾਂ ਚੋਂ ਇੱਕ ਰਾਮ ਝੂਲਾ ਵਾ ਤੇ ਇੱਕ ਲਕਸ਼ਮਣ ਝੂਲਾ ਵਾ। ਇੱਥੇ ਆ ਦੇਖੋ ਜਿਹੜੀਆਂ ਹੈਗੀਆਂ ਕਿਸ਼ਤੀਆਂ ਦੇ ਵਿੱਚ ਲੋਕ ਕਿਸ਼ਤੀਆਂ ਚਲਾ ਰਹੇ ਆ। ਇਹਨੂੰ ਰਿਵਰ ਰਾਫਟਿੰਗ ਕਹਿੰਦੇ ਆ ਸ਼ਾਇਦ, ਰਿਵਰ ਰਾਫਟਿੰਗ ਕਹਿੰਦੇ ਨੇ, ਮੈਨੂੰ ਪਤਾ ਨਹੀਂ। ਤੇ ਇਹ ਤੁਸੀਂ ਦੇਖ ਸਕਦੇ ਆ, ਇਹ ਮੇਨ ਆਪਣੀ ਗੰਗਾ ਆ ਗਈ, ਜਿੱਥੇ ਆਪਣਾ ਰਿਸ਼ੀਕੇਸ਼ ਦੇ ਵਿੱਚ ਲੋਕ ਆ ਕੇ ਇਸ਼ਨਾਨ ਕਰਦੇ ਆ। ਤੇ ਆਪ ਤੁਸੀਂ ਦੇਖ ਸਕਦੇ ਹੋ ਲੋਕ ਕਿਵੇਂ ਕਿਸ਼ਤੀਆਂ ਦੇ ਵਿੱਚ ਬਹਿ ਬੈਠ ਕੇ ਝੂਟੇ ਲੈ ਰਹੇ ਆ, ਮਜ਼ੇ ਲੈ ਰਹੇ ਆ। ਇੱਥੇ ਕਿਸ਼ਤੀਆਂ ਦੇ ਰੇਟ ਬਹੁਤ ਮਹਿੰਗੇ ਇਹਦੇ ਨਾ, ਕਿਉਂਕਿ ਅੱਜ ਕੱਲ੍ਹ ਹੁਣ ਪਾਣੀ ਸਾਫ਼ ਆ ਤੇ ਐਡਾ ਉਹ ਨਹੀਂ ਹੈਗਾ, ਤੇ ਇਹਦੇ ਪੈਸੇ ਬਹੁਤ ਜ਼ਿਆਦਾ ਵਧਾ ਦਿੰਦੇ ਆ ਦਿਨਾਂ ਚ ਆ ਕੇ। ਅੱਗੇ ਪਿੱਛੇ ਤਾਂ ਫਿਰ ਗਾਂਹ ਜਾ ਕੇ ਤੇ ਬੰਦ ਹੋ ਜਾਣੀ, ਅਗਸਤ ਤੋਂ ਬਾਅਦ ਤੇ ਬੰਦ ਹੋ ਜਾਣੀ ਰਿਵਰ ਰਾਫਟਿੰਗ। ਤੇ ਬਾਕੀ ਦੇਖੋ ਤੁਸੀਂ ਵਿਊ, ਇਹ ਤੁਹਾਨੂੰ ਮੈਂ ਦਿਖਾਈ ਦਿੱਤਾ। ਆਪਾਂ ਅੱਗੇ ਚੱਲਦੇ ਹਾਂ, ਹੁਣ ਝੂਲੇ ਦੇ ਉੱਪਰ ਦੀ ਵੀ ਆਪਾਂ ਲੰਘਣ ਦੀ ਕੋਸ਼ਿਸ਼ ਕਰਾਂਗੇ। ਦੇਖਦੇ ਹਾਂ ਵੀ ਆਪਾਂ ਕਿਸ਼ਤੀ ਵਿੱਚ ਦੀ ਚੱਲੀਏ ਜਾਂ ਫਿਰ ਆਪਾਂ ਝੂਲੇ ਉੱਪਰ ਦੀ ਚੱਲੀਏ, ਇਹ ਆਪਾਂ ਦੇਖਦੇ ਹਾਂ। ਗੱਡੀ ਆਪਣੀ ਇੱਧਰ ਪਾਰਕਿੰਗ ਚ ਲਾਤੀ ਆ, ਪਿੱਛੇ ਪਾਰਕਿੰਗ ਸੀਗੀ, ਉੱਥੇ ਆਪਾਂ ਪਾਰਕਿੰਗ ਚ ਲਾਤੀ ਗੱਡੀ। ਤੇ ਅੱਗੇ ਆਪਾਂ ਦੇਖਦੇ ਹਾਂ ਇੱਧਰ ਹੁਣ ਆਪਾਂ ਜਾਣਾ ਕੱਲ ਤੇ ਆ ਤੇ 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 ਦੇਖਦੇ ਹਾਂ ਹੁਣ ਕੀ ਕੀ ਬਣਦਾ। ਮੇਰੇ ਹਿਸਾਬ ਨਾਲ ਤਾਂ ਮੈਨੂੰ ਤਾਂ ਐਂ ਲੱਗਦਾ ਵੀ ਝੂਲੇ ਉੱਤੇ ਜਾਣਾ ਚਾਹੀਦਾ, ਕਿਉਂਕਿ ਮੈਨੂੰ ਪਾਣੀ ਤੋਂ ਥੋੜਾ ਡਰ ਲੱਗਦਾ, ਮੈਂ ਨਹੀਂ ਜਾਣਾ ਚਾਹੁੰਦਾ ਪਾਣੀ 'ਚ ਨਾ। ਮੈਂ ਚਾਹੁੰਦਾ ਵੀ ਝੂਲੇ ਉੱਪਰ ਦੀ ਤੁਰ ਕੇ ਲੰਘਿਆ ਜਾਵੇ। ਬਾਕੀ ਦੇਖਦੇ ਹਾਂ ਹੁਣ ਕੀ ਬਣਦਾ ਹੈਗਾ। ਇੱਕ ਆਹ ਕਿਸ਼ਤੀ ਆਉਂਦੀ ਹੁਣ, ਆਪਣੇ ਲੱਗਦਾ ਆਪਾਂ ਨੂੰ ਕਿਸ਼ਤੀ ਵਿੱਚ ਦੀ ਜਾਣਾ ਪੈਣਾ, ਕਿਉਂਕਿ ਰਾਮ ਝੂਲਾ ਉਹ ਰਾਮ ਝੂਲਾ ਪਤਾ ਨੀ ਲਕਸ਼ਮਣ ਝੂਲਾ ਉਹ ਦੂਰ ਆ ਥੋੜਾ ਜਿਹਾ, ਇਸ ਲਈ ਆਪਾਂ ਨੂੰ ਕਿਸ਼ਤੀ ਵਿੱਚ ਦੀ ਜਾਣਾ ਪੈਣਾ,
भाई उसी में चल पड़ेंगे जो पहले जा रही है आपने तो।
ਕਿਉਂਕਿ ਕਿਸ਼ਤੀ ਵਿੱਚ ਦੀ ਆਪਾਂ ਨੂੰ ਜਾਣਾ ਪੈਣਾ। ਇਹ ਇਹ ਮੌਕਾ ਮੈਨੂੰ ਇਹ ਮੌਕਾ ਮੈਨੂੰ ਬੰਬੇ ਵੀ ਮਿਲਿਆ ਸੀਗਾ ਇੱਕ ਵਾਰੀ, ਪਰ ਬੰਬੇ ਵਾਲੀ ਬੀਚ ਜਿਹੜੀ ਬੜੀ ਬਹੁਤ ਗੰਦੀ ਸੀਗੀ, ਇਸ ਲਈ ਹੁਣ ਮੈਨੂੰ ਮੌਕਾ ਇੱਥੇ ਮਿਲ ਰਿਹਾ। ਇੱਥੇ ਥੋੜਾ ਜਿਹਾ ਪਾਣੀ ਸਾਫ਼ ਆ, ਇੱਥੇ ਥੋੜਾ ਜਿਹਾ ਪਾਣੀ ਸਾਫ਼ ਹੈ। ਦੀ ਹੋਈ ਸਾਡੇ ਕੋਲ ਗੂਗਲ ਪੇ ਸੀਗਾ ਤੇ ਉਹਨਾਂ ਨੂੰ ਕੈਸ਼ ਚਾਹੀਦਾ ਵਾ, ਪਰਚੀਆਂ ਆਪਾਂ ਨੂੰ ਮਿਲ ਨਹੀਂ ਰਹੀਆਂ ਕਿਸ਼ਤੀ ਦੀਆਂ। ਹੁਣ ਆਪਣੇ ਕੋਲ ਕੈਸ਼ ਹੈ ਨਹੀਂਗਾ, ਹੁਣ ਆਪਾਂ ਕੀ ਕਰੀਏ?
वॉलेट में ले आई नहीं।
ਬਹੁਤ ਮਾੜੀ ਹੋ ਰਹੀ ਹੈ ਸਾਡੇ ਨਾਲ। ਹੁਣ ਲੱਗਦਾ ਝੂਲੇ ਤੋਂ ਦੀ ਜਾਣਾ ਪਊਗਾ, ਪਾਣੀ ਵਿੱਚ ਦੀ ਨਹੀਂ ਜਾ ਸਕਦੇ।
ਚਾਲੀ ਸੱਠ।
ਚਲੋ ਦੇਖਦੇ ਹਾਂ ਹੁਣ, ਕੁਛ ਕੋਸ਼ਿਸ਼ ਕਰਦੇ ਹਾਂ ਕੀ ਹੋ ਸਕਦਾ। ਹੁਣ ਕਿ ਕਿਸੇ ਤੋਂ ਪੈਸੇ ਮੰਗੇ, ਉਹਨੂੰ ਗੂਗਲ ਪੇ ਕੀਤਾ ਤੇ ਹੁਣ ਸਾਨੂੰ ਟਿਕਟਾਂ ਮਿਲ ਗਈਆਂ।
ਹਾਂਜੀ।
ਮੇਰੇ ਨਾਲ ਅੱਜ ਪਹਿਲਾਂ ਵੀ ਐਂ ਹੋਇਆ ਸੀ ਕਿ ਮੈਂ ਪੈਸੇ ਜ਼ਿਆਦਾ ਕਢਾ ਲਏ ਸੀਗੇ ਤੇ ਘੱਟ ਚਾਹੀਦੇ ਸੀ, ਫਿਰ ਮੈਂ ਕਿਸੇ ਨੂੰ ਦੇਤੇ ਸੀਗੇ ਤੇ ਉਹਨੇ ਮੈਨੂੰ ਗੂਗਲ ਪੇ ਕਰਤੇ ਸੀ। ਬਟ ਹੁਣ ਕੀ ਹੋ ਰਿਹਾ, ਹੁਣ ਮੈਂ ਹੁਣ ਅਸੀਂ ਕਿਸੇ ਤੋਂ ਪੈਸੇ ਲਏ, ਟਿਕਟਾਂ ਲਈਆਂ, ਫਿਰ ਹੁਣ ਅਸੀਂ ਕਿਸ਼ਤੀ 'ਚ ਬੈਠਾਂਗੇ। ਬਾਕੀ ਦੇਖਦੇ ਹਾਂ ਕਿਸ਼ਤੀ 'ਚ ਜਾ ਕੇ ਕੀ ਬਣਦਾ ਹੁਣ, ਠੀਕ ਹੈ।
ਦੋਸਤੋ, ਹੁਣ ਆਪਾਂ ਟਿਕਟਾਂ ਦੇ ਦਿੱਤੀਆਂ ਵਾ ਕਿਸ਼ਤੀ ਵਾਲੀਆਂ ਤੇ ਹੁਣ ਆਪਾਂ ਕਿਸ਼ਤੀ ਵੱਲ ਵਧ ਰਹੇ ਹਾਂ। ਹੁਣ ਜਾ ਕੇ ਬੈਠਾਂਗੇ ਕਿਸ਼ਤੀ 'ਚ ਤੇ ਦੇਖਦੇ ਹਾਂ ਕਿੱਦਾਂ ਦਾ ਆਨੰਦ ਆਉਂਦਾ, ਕਿਉਂਕਿ ਮੈਂ ਬੰਬੇ ਜਿਹੜੀ ਕਿਸ਼ਤੀ 'ਚ ਬੈਠਾ ਸੀ ਉੱਥੇ ਤਾਂ ਮੈਨੂੰ ਵਧੀਆ ਨਹੀਂ ਲੱਗਿਆ। ਤੇ ਹੁਣ ਦੇਖਦੇ ਹਾਂ ਆਪਾਂ ਇੱਥੇ ਥੋੜ੍ਹਾ ਪਾਣੀ ਸਾਫ਼ ਆ, ਮੌਸਮ ਵੀ ਵਧੀਆ, ਇੱਥੇ ਥੋੜ੍ਹਾ ਸੈੱਟ ਲੱਗੂਗਾ। ਤੇ ਚਲੋ ਬਾਕੀ ਕਿਸ਼ਤੀ 'ਚ ਬਹਿ ਕੇ ਗੱਲਾਂ ਕਰਦੇ ਹਾਂ। ਆਈ ਪਹੁੰਚ ਜਾਈਏ ਕਿਸ਼ਤੀ 'ਚ, ਆਈ ਪਹੁੰਚ ਜਾਂਦੇ ਹਾਂ ਕਿਸ਼ਤੀ 'ਚ, ਫੇਰ ਹੀ ਗੱਲਾਂ ਕਰਦੇ ਹਾਂ। ਆ ਦੇਖੋ ਆਪਾਂ ਕਿਸ਼ਤੀ 'ਚ ਬਹਿ ਗਏ, ਨਹੀਂ ਬੈਠੇ ਨਹੀਂ, ਆਪਾਂ ਖੜੇ ਹਾਂ। ਤੇ ਉਹ ਸਾਹਮਣੇ ਤੁਹਾਨੂੰ ਮੈਂ ਦਿਖਾਉਣਾ ਜਦੋਂ ਇਹ ਕਰ ਰਹੇ ਆ ਰਾਫਟਿੰਗ, ਦੇਖੋ ਇਹ ਬਾਈ ਨੇ ਹੱਥ ਲਾਤਾ ਆਪਾਂ ਨੂੰ। ਤੇ ਇਹ ਹੁਣ ਇਹਨਾਂ ਦੀ ਰੇਸ ਲੱਗੀ ਹੋਈ ਆ। ਇਹ ਪਹਿਲੇ ਨੰਬਰ ਤੇ ਜਾ ਰਹੇ ਆ, ਦੂਜੇ ਨੰਬਰ ਤੇ, ਤੀਜੇ ਨੰਬਰ ਤੇ, ਚੌਥੇ ਨੰਬਰ ਤੇ, ਪੰਜਵੇਂ ਨੰਬਰ ਤੇ ਵਿਚਾਰੇ ਪਿੱਛੇ ਆ ਰਹੇ ਆ। ਉਹ ਸਾਹਮਣੇ ਗੀਤਾ ਭਵਨ, ਆਪਾਂ ਉੱਥੇ ਜਾ ਰਹੇ ਆ। ਮਿੱਤਰ ਪਿਆਰਿਓ, ਹੁਣ ਆਪਾਂ ਬਹਿ ਚੁੱਕੇ ਆ ਪਾਣੀ ਕਿਸ਼ਤੀ 'ਚ, ਸੌਰੀ ਕਿਸ਼ਤੀ 'ਚ, ਤੇ ਪਿੱਛੇ ਆਪਣੇ ਰਾਫਟਿੰਗ ਚੱਲੀ ਜਾਂਦੀ ਆ। ਹੁਣ ਗੀਤਾ ਭਵਨ ਵੱਲ ਆਪਾਂ ਪਹੁੰਚ ਰਹੇ ਆ। ਗੀਤਾ ਭਵਨ ਪਹੁੰਚਾਂਗੇ, ਗੀਤਾ ਭਵਨ ਜਾ ਕੇ ਆਪਾਂ ਬਾਕੀ ਵੀਡੀਓ ਦਿਖਾਉਂਦੇ ਆ। ਰਾਮ ਝੂਲੇ ਤੋਂ ਦੀ ਆਪਾਂ ਨੂੰ ਦੂਰ ਪੈਣਾ ਸੀਗਾ ਤਾਂ ਨਹੀਂ ਆਪਾਂ ਉਹਦੇ ਤੇ ਗਏ। ਤੇ ਹੁਣ ਆਪਾਂ ਇੱਥੋਂ ਦੀ ਜਾਵਾਂਗੇ ਉੱਥੇ, ਫਿਰ ਦੇਖਦੇ ਹਾਂ ਕੀ ਬਣਦਾ ਉੱਥੇ ਆ ਕੇ। ਅੱਗੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਜੋ ਵੀ ਆਪਾਂ ਨੂੰ ਦਿਖੂਗਾ। ਪਾਣੀ ਇੱਥੇ ਬੜਾ ਨੀਲਾ ਵਾ, ਦੇਖੋ ਪਾਣੀ ਦਾ ਰੰਗ। ਹੱਥ ਨਹੀਂ ਪਹੁੰਚਿਆ ਮੇਰਾ, ਪਹੁੰਚ ਗਿਆ। ਪਾਣੀ ਬਹੁਤ ਵਧੀਆ ਸਾਫ਼ ਪਾਣੀ ਉੱਥੇ। ਥੋੜਾ ਸਾਈਡਾਂ ਤੇ ਕੀ ਆ, ਪਸ਼ੂ ਪਸ਼ੂ ਆ ਜਾਂਦੇ ਨੇ ਤੇ ਉਹ ਫਿਰ ਗੋਹਾ ਗੋਹਾ ਕਰ ਜਾਂਦੇ ਆ, ਪਰ ਪਾਣੀ ਜਿਹੜਾ ਮੇਨ ਪਾਣੀ ਆ ਬੜਾ ਸਾਫ਼ ਆ ਰਿਹਾ। ਉੱਪਰੋਂ ਪਾਣੀ ਤੇ ਉੱਪਰ ਪਹਾੜਾਂ ਤੋਂ ਆ ਰਿਹਾ ਤੇ ਪਾਣੀ ਬੜਾ ਸਾਫ਼ ਹੈ ਇੱਥੇ। ਤਾਂ ਦੋਸਤੋ, ਪਾਣੀ ਜਿਹੜਾ ਬਹੁਤ ਸਾਫ਼ ਹੈ ਇੱਥੇ ਨਾ। ਤੇ ਹੁਣ ਆਪਾਂ ਚੱਲ ਪਏ ਆ ਇੱਥੋਂ। ਦੇਖੋ ਪਾਣੀ ਕਿੱਦਾਂ ਵਧੀਆ ਲੱਗ ਰਿਹਾ ਇੱਥੇ ਜਦੋਂ ਆਪਣੀ ਕਿਸ਼ਤੀ ਅੱਗੇ ਜਾ ਰਹੀ ਹੈ। ਤੇ ਹੁਣ ਤੁਸੀਂ ਵਿਊ ਦੇਖੋਗੇ, ਬੜਾ ਹੀ ਜ਼ਬਰਦਸਤ ਕਮਾਲ ਦਾ ਵਿਊ ਆ। ਇਹ ਪਾਣੀ ਆ ਜਿਹੜਾ ਕਿਸ਼ਤੀ ਛੱਡ ਰਹੀ ਆ ਪਿੱਛੇ ਨੂੰ। ਤੇ ਤੁਹਾਨੂੰ ਸਨਸੈਟ ਦਾ ਵਿਊ ਵੀ ਦਿਖਾਉਂਦੇ ਆ, ਬੜਾ ਹੀ ਮਜ਼ੇਦਾਰ ਆ। ਦੇਖਿਓ ਤੁਸੀਂ ਕਿੰਨਾ ਘੈਂਟ ਲੱਗ ਰਿਹਾ ਨਾ, ਪਾਣੀ ਦੇ ਵਿੱਚ ਪਰਛਾਵਾਂ ਪੈ ਰਿਹਾ ਇਹਦਾ। ਮੈਂ ਕਹਿੰਦਾ ਇੱਕਦਮ ਜ਼ਬਰਦਸਤ ਆ। ਤੁਸੀਂ ਵੀ ਜਦੋਂ ਆਓਗੇ ਤੇ ਨਜ਼ਾਰਾ ਇੱਕ ਵਾਰੀ ਜ਼ਰੂਰ ਲਿਓ। ਮੈਂ ਰਾਮ ਝੂਲੇ ਤੋਂ ਜਾਣਾ ਚਾਹੁੰਦਾ ਸੀ, ਪਰ ਇਹਦਾ ਵੀ ਇੱਕ ਵੱਖਰਾ ਹੀ ਆਨੰਦ ਆ ਕਿਸ਼ਤੀ ਵਿੱਚ ਜਾਣ ਦਾ। ਪਾਣੀ ਕਿਉਂਕਿ ਥੋੜ੍ਹਾ ਹੀ ਐਡਾ ਡਰਨ ਵਾਲੀ ਗੱਲ ਨਹੀਂ ਗੀ, ਪਾਣੀ ਵੀ ਸਾਫ਼ ਹੈ ਇੱਕਦਮ ਦਿਖ ਰਿਹਾ, ਥੋੜ੍ਹਾ ਹੀ ਪਾਣੀ ਆ ਤੇ ਵਿਊ ਇੰਨਾ ਜ਼ਬਰਦਸਤ ਆ। ਤੁਸੀਂ ਦੇਖੋ ਸਾਹਮਣੇ ਸੂਰਜ ਛਿਪ ਰਿਹਾ ਵਾ ਤੇ ਦੋਵੇਂ ਪਾਸੇ ਜਿਹੜੇ ਹਲਕੇ ਹਲਕੀਆਂ ਇਮਾਰਤਾਂ, ਪਾਣੀ ਦੇ ਵਿੱਚ ਰੋਸ਼ਨੀ, ਕਿੰਨਾ ਜ਼ਬਰਦਸਤ ਵਿਊ ਲੱਗ ਰਿਹਾ ਇਹ। ਮੈਨੂੰ ਤਾਂ ਵਧੀਆ ਲੱਗਿਆ, ਬਾਕੀ ਤੁਸੀਂ ਦੱਸ ਦਿਓ। ਦੂਜੇ ਪਾਸੇ ਤੇ ਹੁਣ ਆਪਾਂ ਥੱਲੇ ਉਤਰਾਂਗੇ ਤੇ ਥੱਲੇ ਉਤਰਦੇ ਹੀ ਲੋਕ ਰਾਮ ਰਾਮ ਦਾ ਜਾਪ ਕਰ ਰਹੇ।
ओ सीताराम सीताराम जय जय सीताराम ओ सीताराम सीताराम जय जय सीताराम।
सीताराम सीताराम जय जय
ਅੱਗੇ ਪਹੁੰਚ ਚੁੱਕੇ ਹਾਂ ਗੀਤਾ ਭਵਨ। ਗੀਤਾ ਭਵਨ ਦੀ ਐਂਟਰੀ ਆ ਇਹ ਆਪਣੇ ਪਿੱਛੇ ਗੀਤਾ ਭਵਨ ਦੀ ਐਂਟਰੀ ਆ। ਆਪਾਂ ਗੀਤਾ ਭਵਨ ਦੇ ਵਿੱਚ ਐਂਟਰ ਕਰਾਂਗੇ ਹੁਣ।
ਤਾਂ ਹਾਂਜੀ ਦੋਸਤੋ, ਆਪਾਂ ਗੀਤਾ ਭਵਨ ਦੀ ਐਂਟਰੀ ਤੇ ਆ। ਇਹ ਗੀਤਾ ਭਵਨ ਦੀ ਐਂਟਰੀ ਹੈ। ਐਂਟਰੀ 'ਚ ਇੱਕ ਦੁਕਾਨ ਦਿਖ ਰਹੀ ਹੈ ਤੁਹਾਨੂੰ। ਜਦੋਂ ਆਪਾਂ ਸਿੱਧੇ ਹੀ ਜਾਂਦੇ ਹਾਂ ਤਾਂ ਅੰਦਰ ਵੜਦੇ ਸਾਰ ਆਪਾਂ ਨੂੰ ਜਿਹੜੇ ਆ ਦੋ ਪਾਰਕ ਦਿਖਦੇ ਆ। ਲੈਫਟ ਐਂਡ ਰਾਈਟ ਸਾਈਡ ਦੋ ਪਾਰਕ ਬਣੇ ਹੋਏ ਆ। ਦੇਖੋ, ਇਹ ਲੈਫਟ ਪਾਰਕ ਹੈ, ਇਹ ਰਾਈਟ ਪਾਰਕ ਹੈ। ਸਿੱਧਾ ਸਟ੍ਰੇਟ ਦੇਖਦੇ ਆ ਤਾਂ ਆਪਾਂ ਨੂੰ ਮੰਦਿਰ ਹੈ ਤੇ ਤਾਂ ਇਹ ਸਾਹਮਣੇ ਜਿਹੜਾ ਪ੍ਰਾਚੀਨ ਮੰਦਿਰ ਆ ਤੇ ਇਹਦੇ ਆਸੇ-ਪਾਸੇ ਜਿਹੜੀ ਹੈਗੀ ਆ ਇਹ ਲਿਵਿੰਗ ਏਰੀਆ ਵਾ, ਗੀਤਾ ਭਵਨ ਦਾ ਲਿਵਿੰਗ ਏਰੀਆ ਆ।
ਤੇ ਇੱਥੇ ਇੱਕ ਮਠਾਈ ਖਰੀਦਣ ਆਏ ਆ। ਇਧਰਲੇ ਪਾਸੇ ਮਠਾਈ ਕਹਿੰਦੇ ਬਹੁਤ ਵਧੀਆ ਮਿਲਦੀ ਹੈ। ਮੈਂ ਕਿਹਾ ਚਲੋ ਆਏ ਆ ਤਾਂ ਉਹ ਖਰੀਦ ਲਈਏ। ਫੋਨ ਕਰਕੇ ਪੁੱਛ ਰਹੇ ਆ, ਪਰ ਫੋਨ ਉਸ ਬੰਦੇ ਦਾ ਨਹੀਂ ਲੱਗਿਆ ਜਿਹਤੋਂ ਆਪਾਂ ਪਤਾ ਕਰਨਾ ਸੀਗਾ। ਦੁਬਾਰਾ ਤੋਂ ਫਿਰ ਟਰਾਈ ਕਰਦੇ ਆਂ, ਜੇ ਤਾਂ ਫੋਨ ਲੱਗ ਗਿਆ ਤਾਂ। ਬਾਕੀ ਆਪਾਂ ਮਠਾਈ ਦੀ ਦੁਕਾਨ ਵੱਲ ਵੱਧ ਰਹੇ ਆ। ਹੌਲੀ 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 ਆਪਾਂ ਮਠਾਈ ਦੀ ਦੁਕਾਨ ਵੱਲ ਜਾਵਾਂਗੇ। ਪਿੱਛੇ ਖਿਡੌਣਿਆਂ ਦੀਆਂ, ਬੈਗਾਂ ਦੀਆਂ ਅਲੱਗ-ਅਲੱਗ ਜਿਹੜੀਆਂ ਛੋਟੀਆਂ ਛੋਟੀਆਂ ਸਟਾਲ ਲੱਗੇ ਹੋਏ ਆ ਇੱਥੇ ਜਿਹੜੇ ਖਰੀਦਦੇ ਆ। ਤੇ ਅੰਗਰੇਜ਼ ਵੀ ਤੇ ਅੰਗਰੇਜ਼ ਵੀ ਜਿਹੜੇ ਆਉਂਦੇ ਨੇ, ਦੇਖੋ ਐਵੇਂ ਜਿਹੜੇ ਅੰਗਰੇਜ਼ ਇੱਥੇ ਘੁੰਮਦੇ ਨੇ। ਤੇ ਅਲੱਗ-ਅਲੱਗ ਇੱਥੇ ਹੈਗਾ ਸ਼੍ਰੀ ਰਾਮ ਦਰਬਾਰ। ਇਹ ਸ਼੍ਰੀ ਰਾਮ ਦਰਬਾਰ ਹੈ। ਮਤਲਬ ਕਈ ਇੱਥੇ ਪੁਰਾਣੀਆਂ ਇਤਿਹਾਸਿਕ ਚੀਜ਼ਾਂ ਹੈਗੀਆਂ ਨੇ। ਸਾਧੂ ਸੰਤ ਮਹਾਂਪੁਰਖ ਉਹ ਵੀ ਇੱਥੇ ਬਹੁਤ ਆਉਂਦੇ ਨੇ। ਤੇ ਆਪਾਂ ਨੂੰ ਬਹੁਤ ਟਾਈਮ ਲੱਗ ਜਾਂਦਾ ਇੱਥੇ ਨਾ ਦੇਖਣ ਲਈ, ਕਿਉਂਕਿ ਇਕੱਲੀ ਇਕੱਲੀ ਚੀਜ਼ ਦੇਖਣੀ ਤੇ ਬਹੁਤ ਜ਼ਿਆਦਾ ਟਾਈਮ ਲੱਗ ਜਾਣਾ ਆ। ਦੇਖੋ, ਅਗਲੀ ਵਾਰ ਜਦੋਂ ਇੱਥੇ ਆਪਾਂ ਆਵਾਂਗੇ ਖੁੱਲ੍ਹੇ ਜਿਹਾ ਟਾਈਮ ਕੱਢ ਕੇ ਆਵਾਂਗੇ, ਕਿਉਂਕਿ ਅੱਜ ਆਪਣੇ ਕੋਲ ਥੋੜ੍ਹਾ ਟਾਈਮ ਘੱਟ ਆ। ਉਹ ਗੱਡੀ ਵਾਲੇ ਨੇ ਆਪਾਂ ਨੂੰ ਕਿਹਾ ਕਿ ਅੱਠ ਵਜੇ ਤੁਸੀਂ ਗੱਡੀ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਬਾਹਰ ਕਰ ਲੈਣੀ ਆ। ਆ ਦੇਖੋ, ਜਿਵੇਂ ਖਾਣ ਪੀਣ ਵਾਲੀਆਂ ਸਟਾਲਾਂ ਛੋਟੀਆਂ ਛੋਟੀਆਂ ਆ ਗਈਆਂ, ਸ਼ੱਕਰਕੰਦੀ ਆ, ਕੋਈ ਕੁਛ ਆ, ਕੋਈ ਕੁਛ ਆ, ਅਲੱਗ-ਅਲੱਗ ਜਿਹੜੀਆਂ ਸਾਰੀਆਂ ਸਟਾਲਾਂ ਇੱਥੇ ਲੱਗੀਆਂ ਹੋਈਆਂ। ਪਹੁੰਚ ਗਏ ਹਾਂ ਗੀਤਾ ਭਵਨ ਪੂੜੀ ਮਿਠਾਈ ਕੀ ਦੁਕਾਨ। ਇਹ ਗੀਤਾ ਭਵਨ ਕੀ ਮਿਠਾਈ ਦੀ ਦੁਕਾਨ ਆ, ਜਿੱਥੋਂ ਆਪਾਂ ਕੋਈ ਮਿਠਾਈ ਖਰੀਦਣੀ ਆ। ਤੇ ਜਿਹੜੀ ਆਪਾਂ ਮਿਠਾਈ ਖਰੀਦਦੇ ਆ, ਦੇਖਦੇ ਆ ਕੀ ਖਰੀਦਦੇ ਆ। ਇਹ ਹਜੇ ਮੈਨੂੰ ਨਹੀਂ ਪਤਾ ਕਿ ਆਪਾਂ ਕੀ ਖਰੀਦ ਰਹੇ ਆ।
ਆਪਾਂ
ਆਪਾਂ ਖਰੀਦ ਰਹੇ ਹਾਂ ਤਿਲ ਵਾਲੇ ਲੱਡੂ। ਕੋਈ ਤਿਲ ਵਾਲੇ ਲੱਡੂ ਕਹਿੰਦੇ ਇੱਥੇ ਸਪੈਸ਼ਲ ਆ। ਕਿਸੇ ਬੰਦੇ ਨੇ ਕਿਹਾ ਸੀ ਆਪਾਂ ਨੂੰ ਲੋਕਲ ਕਿ ਤੁਸੀਂ ਉੱਥੇ ਜਾਇਓ, ਤਿਲ ਵਾਲੇ ਲੱਡੂ ਖਾ ਕੇ ਦੇਖਿਓ। ਕੋਈ ਸ਼ਾਪ ਮੈਨੂੰ ਏਡੀ ਕੋਈ ਖਾਸ ਨਹੀਂ ਲੱਗ ਰਹੀ, ਬਟ ਕਹਿ ਰਹੇ ਆ ਕਿ ਇੱਥੇ ਦੀ ਮਿਠਾਈ ਸਵਾਦ ਹੈ। ਤਿਲ ਵਾਲੇ ਲੱਡੂ ਚਾਹੀਦੇ ਇੱਥੇ ਕਹਿੰਦੇ। ਤਾਂ ਮੈਂ ਦੇਖਦੇ ਹਾਂ ਹੁਣ ਕਿੱਦਾਂ ਦੇ ਤਿਲ ਵਾਲੇ ਲੱਡੂ ਆਪਾਂ ਨੂੰ ਇੱਥੋਂ ਮਿਲਦੇ ਆ। ਦੋਸਤੋ, ਅਸੀਂ ਇੱਥੇ ਆ ਕੇ ਖਰੀਦਣੇ ਸੀ ਲੱਡੂ, ਪਰ ਉਹ ਲੱਡੂ ਉਹ ਕਹਿੰਦੇ ਇਸ ਟਾਈਮ ਤੇ ਨਹੀਂ ਹੈਗੇ। ਇਸ ਲਈ ਅਸੀਂ ਇੱਥੇ ਪੂਰੀਆਂ ਤੇ ਸਬਜ਼ੀ, ਪੂਰੀਆਂ ਛੋਲੇ ਖਰੀਦੇ ਆ। ਵੀ ਹੁਣ ਆਪਾਂ ਖਾ ਕੇ ਤੁਹਾਨੂੰ ਟੇਸਟ ਦੱਸਾਂਗੇ। ਟੇਸਟ ਵਧੀਆ ਵਾ।
ਬਾਕੀ ਆਪਾਂ ਜਾਂਦੇ ਹੋਏ ਕੋਈ ਹੋਰ ਲੱਡੂ ਦੇਖ ਲਾਂਗੇ ਜੇ ਖਰੀਦਣੇ ਹੋਏ ਤਾਂ। ਹੁਣ ਆਪਾਂ ਵਾਪਸ ਜਾ ਰਹੇ ਸੀਗੇ ਘਰ ਵੱਲ ਨੂੰ। ਆਪਾਂ ਉੱਥੋਂ ਖਾ ਪੀ ਲਿਆ ਜਿਹੜਾ ਕੁਝ ਖਾਣਾ ਸੀਗਾ, ਲੱਡੂ ਵੀ ਆਪਾਂ ਲੈ ਲਏ। ਤੇ ਜਦੋਂ ਆਪਾਂ ਵਾਪਸ ਜਾ ਰਹੇ ਸੀ ਤੇ ਆ ਜਿਹੜੀਆਂ ਕਿਸ਼ਤੀਆਂ ਚੱਲਦੀਆਂ ਇਹ ਬੰਦ ਹੋ ਚੁੱਕੀਆਂ ਹੁਣ, ਕਿਉਂਕਿ ਰਾਤ ਦਾ ਟਾਈਮ ਹੋ ਗਿਆ, ਆਰਤੀ ਦਾ ਟਾਈਮ ਹੋ ਗਿਆ, ਬੰਦ ਹੋ ਗਈਆਂ। ਤੇ ਹੁਣ ਆਪਾਂ ਨੂੰ ਜਾਣਾ ਪਊਗਾ ਝੂਲੇ ਉੱਪਰ ਦੀ, ਉਹ ਝੂਲੇ ਉੱਪਰ ਦੀ ਆਪਾਂ ਜਾਵਾਂਗੇ। ਤੇ ਹਜੇ ਥੋੜਾ ਠਹਿਰ ਕੇ ਜਾਵਾਂਗੇ, ਜਿਹੜੇ ਨਾਲ ਆਪਣੇ ਆਏ ਆ ਦੋਸਤ ਤੇ ਉਹ ਜਿਹੜੇ ਆਰਤੀ 'ਚ ਖੜੇ ਹੋਣਗੇ, ਆਰਤੀ ਤੋਂ ਬਾਅਦ ਫਿਰ ਆਪਾਂ ਚੱਲਾਂਗੇ। ਆਰਤੀ ਤਾਂ ਆਪਾਂ ਤੁਹਾਨੂੰ ਉਦੋਂ ਦਿਖਾਈ ਸੀ, ਤੇ ਅੱਜ ਜੇ ਤੁਸੀਂ ਇੱਥੇ ਵੀ ਆਰਤੀ ਦੇਖਣਾ ਚਾਹੁੰਦੇ, ਆਪਾਂ ਇੱਥੇ ਵੀ ਥੋੜੀ ਜਿਹੀ ਝਲਕ ਆਰਤੀ ਦੀ ਦਿਖਾ ਦਾਂਗੇ। ਬਾਕੀ ਫਿਰ ਆਪਾਂ ਜਾਂਦੇ ਰਾਮ ਝੂਲੇ ਤੋਂ ਦੀ, ਇਹ ਮੈਨੂੰ ਨਹੀਂ ਕਨਫਰਮ ਕਿ ਉਹ ਰਾਮ ਝੂਲਾ ਜਾਂ ਲਕਸ਼ਮਣ ਝੂਲਾ, ਉਹ ਆਪਾਂ ਜਾਂਦੇ ਹੋਏ ਪੁੱਛ ਪਤਾ ਕਰ ਲਾਂਗੇ। ਤੇ ਆਪਾਂ ਉਹਦੇ ਉੱਪਰ ਦੀ ਜਾਵਾਂਗੇ, ਫਿਰ ਆਪਾਂ ਆਪਣੀ ਗੱਡੀ ਵੱਲ ਜਾਵਾਂਗੇ, ਫਿਰ ਆਪਾਂ ਆਪਣੇ ਘਰ ਵੱਲ ਨੂੰ ਪਹੁੰਚਾਂਗੇ। ਤੇ ਬਾਕੀ ਆਪਾਂ ਜਾਂਦੇ ਹੋਏ ਫਿਰ ਰਾਮ ਝੂਲੇ ਤੋਂ ਤੇ ਆਪਾਂ ਵੀਡੀਓ ਬਣਾਉਂਦੇ ਆ, ਉੱਥੋਂ ਕਿਵੇਂ ਦਾ ਵਿਊ ਆਉਂਦਾ ਉਹ ਆਪਾਂ ਤੁਹਾਨੂੰ ਦਿਖਾਵਾਂਗੇ। ਠੀਕ ਆ ਜੀ। ਤੋਂ ਆਰਤੀ ਸ਼ੁਰੂ ਹੋ ਚੁੱਕੀ ਆ, ਦੂਰੋਂ ਦੇਖ ਰਹੇ ਆ ਆਪਾਂ, ਉੱਥੇ ਆਪਾਂ ਨਹੀਂ ਜਾ ਸਕੇ ਅੱਜ, ਇਸ ਲਈ ਆਰਤੀ ਆਪਾਂ ਨੂੰ ਦੂਰੋਂ ਦੇਖਣੀ ਪੈਣੀ ਆ। ਬਾਕੀ ਵਿਊ ਦੇਖੋ ਪੂਰਾ ਸੋਹਣਾ ਹੈਗਾ। ਤੇ ਬਾਕੀ ਆਪਾਂ ਦੇਖਦੇ ਆ। ਹੁਣ ਅਸੀਂ ਚੱਲੇ ਆ ਘਰ ਨੂੰ, ਗੱਡੀ 'ਚ ਬਹਿ ਗਏ। ਮੈਨੂੰ ਨਹੀਂ ਪਤਾ ਹੁਣ ਕਿੱਥੇ ਜਾਣਾ, ਮੇਰੇ ਸਾਥੀ ਦੱਸਣਗੇ ਅਸੀਂ ਕਿੱਥੇ ਜਾਣਾ। ਓਕੇ ਬਾਏ, ਟਾਟਾ, ਸਤਿ ਸ੍ਰੀ ਅਕਾਲ।